ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੁਹਾਨੂੰ ਹਾਸੇ ਵਾਲੀ ਗੱਲ ਸੁਣਾਉਂਦੇ ਆ। ਸਾਡੇ ਕੋਲ ਮਹਿੰਦਰ ਡਰਾਈਵਰ ਵਾਲੀ ਪੈਲੀ ਹੁੰਦੀ ਸੀ ਆ ਨਿਆਈ ਜੀ ਚ ਪਿੰਡ ਦੇ ਨਾਲ ਹੀ। ਇਹਦੇ ਤੇ ਸਾਡੀਆਂ ਕੇਲੀਆਂ ਬੀਜੀਆਂ ਸੀਗੀਆਂ, ਕੇਲੀਆਂ। ਉਹਨਾਂ ਦੇ ਲਾਲ ਲਾਲ ਪੱਤੇ ਕੱਢੇ। ਪੂਰੀ ਭਾਦੋ ਜੀ ਦਾ ਮਹੀਨਾ ਸੀ ਤੇ ਐਂ ਖੜੀਆਂ ਛੇ ਸੱਤ ਕੇਲੀਆਂ, ਤੇ ਜੇ ਦੂਰੋਂ ਐਂ ਲੱਗਣ ਜਿਵੇਂ ਪੁਲਿਸ ਵਾਲੇ ਖੜੇ ਹੁੰਦੇ ਆ। ਘੁੱਕਾ ਬਾਬਾ ਸਾਡੇ ਕੋਲੇ ਆਉਂਦਾ ਹੁੰਦਾ ਸੀਗਾ ਖੇਤ ਮੋਟਰ ਤੇ। ਉਹਨੇ ਆ ਜਾਣਾ ਦੁਪਹਿਰੇ, ਨਹਾ ਨੂਹ ਕੇ ਉੱਥੇ ਪੈ ਜਾਣਾ, ਮੰਜੀ ਉਹ ਲਿਆਉਂਦਾ ਹੁੰਦਾ ਸੀ ਆਪਦੀ, ਉੱਥੇ ਪੈ ਜਾਣਾ ਨਹਾ ਕੇ। ਉੱਧਰੋਂ ਸਰਦਾਰ ਬੁੜੇ ਉਹਨਾਂ ਨੇ ਆ ਜਾਣਾ, ਜੇ ਚਮਕੌਰ ਆ ਜਾਂਦਾ ਹੁੰਦਾ ਸੀ ਇਹਨਾਂ ਦਾ ਭੂਰੇ ਕਾ, ਤੇ ਇਸ ਤਰ੍ਹਾਂ ਹੀ ਆ ਜਾਂਦੇ ਦੁਪਹਿਰੇ। ਚੱਲ ਬੈਠੇ ਗੱਲਾਂ ਗੁੱਲਾਂ ਕਰੀ ਜਾਂਦੇ ਸੀ। ਸਾਡੇ ਕੋਲੇ ਮੋਟਰ ਹੁੰਦੀ ਸੀ, ਉਹ ਮੈਂ ਉਹ ਝੋਨੇ ਕੋਲੇ ਹੁੰਦਾ ਸੀ। ਤੇ ਬਾਬਾ ਕਹਿਣ ਲੱਗਾ, ਸਰਦਾਰ ਹੋਣੀ ਕਹਿਣ ਲੱਗੇ, ਯਾਰ ਕੈਰੋਂ ਆਪਾਂ ਚਾਹ ਬਣਾਇਆ ਕਰੀਏ, ਘੁੱਕੇ ਨੂੰ ਕਹਿਣ ਲੱਗੇ, ਤੇ ਦੁੱਧ ਤੂੰ ਲੈ ਆਇਆ ਕਰ। ਮੈਂ ਕਿਹਾ ਵਿਚਾਰੇ ਨੂੰ ਪੱਠੇ ਮੈਂ ਦੇ ਦਿਆ ਕਰੂੰ ਇੱਥੋਂ ਵੱਢ ਕੇ ਟੋਕਰਾ ਦੋ ਟੋਕਰੇ, ਚੱਲ ਇਹ ਦੁੱਧ ਲੈ ਆਇਆ ਕਰੇ ਇੱਥੇ, ਤੁਸੀਂ ਚਾਹ ਕਰ ਲਿਆ ਕਰੋ, ਆਪਦੀ ਪੀ ਪੂ ਲਿਆ ਕਰਿਓ। ਕਹਿੰਦੇ ਠੀਕ ਆ। ਮੈਂ ਇੱਕ ਦਿਨ ਕੀ ਕਰਿਆ, ਮੈਂ ਨਾ ਮੇਰੇ ਪੰਜ ਸੱਤ ਕੁ ਮਰਲੇ ਸੀਗੇ ਝੋਨੇ ਦੇ ਵਿੱਚ, ਵੱਡੇ ਵੱਡੇ ਬੂਟੇ ਜਿਹੇ ਖੜ੍ਹੇ ਤੇ ਵਾਹਵਾ ਥਾਂ ਜੰਮ ਜੇ। ਮੈਂ ਕਿਹਾ ਵੀ ਉਹ ਉੱਡ ਗਿਆ, ਅੱਜ ਇਹਨੂੰ ਲੈ ਕੇ ਜਾਂਦੇ ਹਾਂ ਬਾਬੇ ਨੂੰ ਨਾਲ। ਮੈਂ ਘੁੱਕੇ ਬਾਬੇ ਨੂੰ ਲੈ ਗਿਆ। ਮੈਨੂੰ ਕਹਿੰਦਾ ਠਹਿਰ ਜਾ ਯਾਰ, ਇਹ ਹੁਣ ਡੋਡੇ ਡਾਡੇ ਪੀਂਦਾ ਹੁੰਦਾ ਸੀ। ਗੱਲ ਇਹ ਬਿਆਸੀ ਬਿਆਸੀ ਕੁ ਦੀ ਗੱਲ ਹੈ, ਬਿਆਸੀ ਤਰਾਸੀ ਜੀ ਦੀ। ਚੱਲ ਭਾਈ ਇਹ ਡੋਡੇ ਪੀਂਦਾ ਹੁੰਦਾ ਤੇ ਲੈ ਗਿਆ ਨਾਲ ਹੀ ਕਿਟਲੀ ਜਿਹੀ ਜਾ ਕੇ, ਤੇ ਇਹ ਲੜਿਆ ਵਾ ਸੀ ਭਜਨ ਕਿਆ ਨਾ ਕੋਈ ਰੌਲਾ ਸੀ ਪੈਲੀ ਪੂਲੀ ਪਿੱਛੇ। ਉਹ ਭਜਨ ਕਿਆ ਨੇ ਪੁਲਿਸ ਦੇ ਰਿਪੋਰਟ ਕਰਤੀ ਸੀ ਤੇ ਇਹ ਲੁੱਕ ਕੇ ਸਾਡੀ ਮੋਟਰ ਤੇ ਬਹਿ ਜਾ ਕਰੇ। ਮੈਨੂੰ ਵੀ ਪਤਾ ਸੀ। ਅਸੀਂ ਪੱਠੇ ਕੱਢਣ ਲੱਗ ਗਏ ਤੇ ਮੈਨੂੰ ਕਹਿੰਦਾ ਬੱਸ ਕਰੀਏ, ਲਾ ਕੇ ਦਸ ਵੀਹ ਕੁ ਮਿੰਟ, ਚੱਲ ਥੱਬਾ ਕੁ ਬਣ ਗਿਆ ਤਕੜਾ। ਮੇਰੇ ਚਿੱਤ 'ਚ ਇਉਂ ਸੀ, ਯਾਰ ਰੋਜ਼ ਹੀ ਇੱਥੇ ਆਉਂਦੇ ਹਾਂ ਆਪਾਂ ਤੇ ਅੱਜ ਨਿਬੇੜ ਹੀ ਦਈਏ ਪਰੇ, ਫਾਹਾ ਵੱਢ ਕੇ ਵੀ ਗੁੱਡ ਦਈਏ। ਇਹ ਥੱਲੇ ਜੜ੍ਹਾਂ ਕੋਲੋਂ ਪੱਟਦੇ ਹੁੰਦੇ ਸੀ ਤੇ ਆ ਕੇ ਬਾਅਦ ਦੇ ਵਿੱਚ ਜੜ੍ਹਾਂ ਹੀ ਵੱਢ ਲੈਂਦੇ ਸੀ। ਤੇ ਇਹ ਕਹਿੰਦਾ ਚੰਗਾ ਫਿਰ ਜੇ ਤੂੰ ਸਾਰੇ ਹੀ ਵੱਢਣੇ ਆ। ਤੇ ਤੇ ਮੈਂ ਉੱਠ ਕੇ ਖੜ੍ਹਾ ਜਿਹਾ ਹੋ ਕੇ ਮੈਂ ਕਿਹਾ ਬਾਬਾ ਓਏ। ਕਹਿੰਦਾ ਹਾਂ। ਮੈਂ ਕਿਹਾ ਹੋ ਉਹਦੇ ਪੁਲਿਸ ਵਾਲੇ ਖੜ੍ਹੇ ਸਾਡੀ ਮੋਟਰ 'ਤੇ। ਭਾਈ ਇਹਨੇ ਵੀ ਐਂ ਉੱਠ ਕੇ ਜੇ ਮਾੜਾ ਜਿਹਾ ਦੇਖਿਆ ਤੇ ਗਰਮੀ ਦੀ ਰੁੱਤ ਝੰਜਲਾਈ ਜੀ ਨਿਗਾਹ, ਕਹਿੰਦਾ ਹਾਂ ਉਹ, ਕਹਿੰਦਾ ਪੰਜ ਛੇ ਖੜ੍ਹੇ ਆ। ਮੈਂ ਕਿਹਾ ਹਾਂ। ਮੈਂ ਕਿਹਾ ਇਹ ਕੀ ਕਰਨੇ? ਕਹਿੰਦਾ ਮੈਨੂੰ ਫੜਨ ਆਏ ਆ। ਕਹਿੰਦਾ ਯਾਰ ਮੇਰਾ ਭਜਨ ਕਹਿਣਾ ਰੌਲਾ, ਉਹਨੇ ਦੱਸਤਾ ਉਹ ਵੀ ਭੀਮ ਕੀ ਮੋਟਰ 'ਤੇ ਆ। ਇਹ ਬਹਿ ਗਿਆ ਦਵਾ ਦਵ। ਮੈਨੂੰ ਕਹਿੰਦਾ ਕੋਡਾ ਕੋਡਾ ਮੇਰੀ ਡੋਲਣੀ ਫੜਾ ਦੇ ਡੋਡੇ ਵਾਲੀ। ਮੈਂ ਭਾਈ ਇਹਦੀ ਚੱਕ ਕੇ ਉਹ ਡੋਲਣੀ ਜਿਹੀ ਫੜਾਤੀ, ਪੋਣਾ ਜਿਹਾ ਫੜਾਤਾ ਤੇ ਕੱਪ ਜਿਹੇ 'ਚ ਨਿਚੋੜ ਕੇ ਇਹਨੇ ਪੀ ਲਏ। ਪੀ ਕੇ ਨਾ ਕੋਡਾ ਕੋਡਾ ਹੋ ਗਿਆ ਇਹ ਉਹ ਵੀ। ਫਿਰ ਇਹਨੇ ਗੋਡੇ ਵੀ ਲਬੇੜ ਲਏ, ਕਿਉਂਕਿ ਖੜ੍ਹਾ ਤਾਂ ਹੋਵੇ ਨਾ, ਨਾ ਕੋਡਾ ਹੋ ਕੇ ਵੱਡੇ ਬਹਿ ਕੇ ਵੱਡੇ ਵੀ ਮੈਂ ਦਿਸਾਂ ਨਾ ਤਾਂ ਹਾਂ। ਤੇ ਭਾਈ ਮੈਂ ਵੀ ਕਹਿ ਦਿਆਂ, ਮੈਂ ਕਿਹਾ ਜਦੋਂ ਮੈਂ ਫਿਰ ਮੈਨੂੰ ਕਹਿੰਦਾ ਫੇਰ ਦੇਖ ਉੱਠ ਕੇ, ਮੈਂ ਹੌਲੀ ਹੌਲੀ ਦੇਖਿਆ ਕਰਾਂ। ਮੈਂ ਕਿਹਾ ਬਾਬਾ ਖੜ੍ਹੇ ਆ। ਕਹਿੰਦਾ ਵੀ ਅੱਜ ਲਿਜਾਣਗੇ ਮੈਨੂੰ ਫੜ ਕੇ, ਇਹ ਐਂ ਕਹਦੇ ਵੀ।
ਐਂ ਕਰਦੇ ਕਰਦੇ ਜੀ ਅਸੀਂ ਨੇ ਦੋ ਤਿੰਨ ਵਾਰੀ ਮੈਨੂੰ ਕਹਿੰਦਾ ਉੱਧਰੋਂ ਭਾਦੋਂ ਦਾ ਮਹੀਨਾ ਅਤੇ ਧੁੱਪ ਬਹੁਤ ਭਾਈ ਇਹਦੀ ਬਹੁਤ ਬੱਸ ਹੋ ਗਈ ਧੁੱਪ 'ਚ ਵੀ, ਕਿਉਂਕਿ ਇੰਨਾ ਕਿਤੇ ਵਿਚਾਰਾ ਬੁੜਾ ਬੰਦਾ ਸੀ, ਬੈਠਾ ਨਹੀਂ ਸੀ। ਚੱਲ ਮੈਨੂੰ ਐਂ ਸੀ ਮੇਰਾ ਕੰਮ ਨਿਬੜੇ। ਅਤੇ ਜਦੋਂ ਨਾ ਮੈਂ ਇਹ ਭਾਈ ਨਾ ਹਟਾ, ਕਹਿੰਦਾ ਮੇਰੀ ਤਾਂ ਜਾਨ ਨਿਕਲ ਚੱਲੀ, ਕਹਿੰਦਾ ਭੈਣ ਨੇ ਜਾਂਦੇ ਆ ਕਿ ਨਹੀਂ ਜਾਂਦੇ ਦੇਖ ਤਾਂ। ਜਦੋਂ ਮੈਂ ਫੇਰ ਦੇਖਿਆ, ਮੈਂ ਕਿਹਾ ਵੀ ਖੜ੍ਹੇ ਆ ਬਾਬਾ, ਮਰ ਗਏ ਨਹੀਂ ਮਾਂ ਨੂੰ ਜਾਂ ਕਹਿੰਦਾ ਅੱਜ ਲੈ ਕੇ ਜਾਣਗੇ ਮੇਰਾ, ਕਹਿੰਦਾ ਕਰਾਉਣਗੇ ਮੇਰੀ ਨਿਆਤ ਕੁੱਟ ਕੁੱਟ ਕੇ, ਅਤੇ ਤੂੰ ਬਹਿ ਜਾ ਬਸ, ਤੂੰ ਨਾ ਹੁਣ ਤਾਂ ਆਖਣੇ ਉਹਨੂੰ ਪਤਾ ਲੱਗ ਜੂ ਉੱਥੇ ਆ। ਮੈਂ ਕਿਹਾ ਠੀਕ ਹੈ। ਜਦੋਂ ਨਾ ਪੱਠੇ ਸਾਰੇ ਨਿਕਲ ਗਏ ਅਤੇ ਮੈਂ ਉੱਠ ਕੇ ਖੜ੍ਹਾ ਹੋ ਕੇ ਕਹਿੰਦਾ ਉਹ, ਮੈਂ ਕਿਹਾ ਬਾਬਾ ਤੇਰਾ ਭਲਾ ਹੋ ਜਾਏ, ਉਹ ਯਾਰ ਇਹ ਤਾਂ ਕੇਲੀਆਂ ਸੀ, ਮੇਰਾ ਵੀ ਭੈਣੀ ਨਿਗਾਹ 'ਚ ਪੈ ਗਈ ਫਰਕ। ਮੈਂ ਕਿਹਾ ਯਾਰ ਇਹ ਤਾਂ ਕੇਲੀਆਂ ਆਪਣੇ ਖੇਤ ਖੜ੍ਹੀਆਂ। ਜਦੋਂ ਮੈਂ ਕੇਲੀਆਂ ਕਹੀਆਂ, ਕਿਉਂਕਿ ਇਹਦੀ ਤਾਂ ਹੁਣ ਬਾਹਲੀ ਬੱਸ ਹੋਈ ਵੀ ਸੀ ਗਰਮੀ 'ਚ, ਬਾਈ ਇਹਨੇ ਮੈਨੂੰ ਗਾਲਾਂ ਕੱਢੀਆਂ, ਗੱਲ ਛੱਡ ਦੇ, ਇੰਨੀਆਂ ਗਾਲਾਂ ਕੱਢੀਆਂ ਅਤੇ ਆਪਦੀ ਥੋਤੀ ਜਿਹੀ ਚੱਕ ਕੇ ਅਤੇ ਡੋਲਣੀ ਚੱਕ ਕੇ ਭਾਈ ਇਹ ਭੱਜ ਗਿਆ। ਭੱਜਿਆ ਅਤੇ ਕਿੱਥੇ ਤਾਂ ਇਹਨੂੰ ਪੱਠੇ ਦੇਣੇ ਸੀ ਉਹ, ਅਤੇ ਮੈਂ ਭਾਈ ਭੱਜ ਕੇ ਮੂਹਰ ਦੀ ਹੋ ਗਿਆ। ਮੈਂ ਕਿਹਾ ਉਹ ਮੈਂ ਨਹੀਂ ਉਹ ਘੁੱਲੇ ਕੋਈ ਅੱਜ ਤੋਂ ਮੁੜ ਕੇ ਤੁਹਾਡੇ ਖੇਤ ਵੜਦਾ, ਉਹ ਤੁਸੀਂ ਤਾਂ ਭੈਣ ਚੋਦੋ ਤੁਸੀਂ ਤਾਂ ਬੰਦੇ ਦੀ ਬੱਸ ਕਰਾ ਦੇ। ਉਹ ਤੂੰ ਕੇਲੀਆਂ ਦੱਸ ਕੇ, ਪੁਲਿਸ ਵਾਲੇ ਦੱਸ ਕੇ ਉਹ ਮੇਰੀ ਬੱਸ ਕਰਾਤੀ, ਉਹ ਮੇਰੀ ਤਾਂ ਜਾਨ ਕੱਢਤੀ, ਉਹ ਤੂੰ ਮੈਨੂੰ ਤੇਰੇ ਪੱਠਿਆਂ ਪੁੱਠਿਆਂ ਦੀ ਲੋੜ, ਜਾ ਕਹਦੇ ਸਰਦਾਰ ਸਰਦੂਰ ਉਹਨਾਂ ਨੂੰ ਮੈਂ ਨਹੀਂ ਉਹ ਦੁੱਧ ਦੱਧ ਲੈ ਕੇ ਆਉਣਾ। ਭਾਈ ਇਹ ਤਾਂ ਭੱਜ ਨਿਕਲਿਆ। ਇਹ ਇੱਧਰ ਦੀ ਗੱਲ ਅਤੇ ਮੈਂ ਮੂਹਰ ਦੀ ਹੋ ਕੇ ਅਤੇ ਮੈਂ ਜਾ ਕੇ ਰਿਹਾ। ਮੈਂ ਕਿਹਾ ਯਾਰ ਫੇਰ ਵੀ ਬਜ਼ੁਰਗ ਬੁੜਾ ਵਾ, ਚੱਲ ਕੋਈ ਨਹੀਂ। ਮੈਂ ਭਾਈ ਬਸ਼ਕਾ ਲਿਆ, ਮੈਂ ਕਿਹਾ ਬਾਬਾ ਯਾਰ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਅਤੇ ਪਤਾ ਨਹੀਂ ਲੱਗਿਆ, ਮਿਹਨਤ ਵਾਲੀ ਗੱਲ ਆ, ਮੈਂ ਜਾਣ ਕੇ ਨਹੀਂ ਤੈਨੂੰ ਕਿਹਾ, ਅਤੇ ਮੈਂ ਤੂੰ ਆ ਜਾ ਯਾਰ। ਮੈਂ ਹੌਲੀ ਹੌਲੀ ਇਹ ਭਾਈ ਵੜਿਆ ਲਿਆ, ਵੜਿਆ ਕੇ ਅਤੇ ਆ ਕੇ ਕਹਿੰਦਾ ਮੈਨੂੰ ਨਹੀਂ ਤੇਰੇ ਭੈਣ ਚੋਦਾ ਪੱਠਿਆਂ ਦੀ ਲੋੜ, ਕੁੱਲੇ ਕੋ ਤੁਸੀਂ ਤਾਂ ਬਹੁਤ ਕੁੱਤੇ ਬੰਦੇ ਆ, ਤੁਸੀਂ ਫਲਾਨਾ ਦੇ, ਬਹੁਤ ਨੇ ਗਾਲਾਂ ਕੱਢੀਆਂ। ਗਾਲ ਕੱਢਦਾ ਬਹੁਤ ਸੀ, ਪਰ ਸਾਨੂੰ ਉਹ ਚੰਗੀਆਂ ਲੱਗਦੀਆਂ ਸੀ ਇਹਦੇ ਮੂੰਹੋਂ। ਚੱਲ ਜੀ ਅਸੀਂ ਫੇਰ ਆ ਗਏ ਅਤੇ ਆ ਕੇ ਅਸੀਂ ਉਹ ਡਰੰਕਲ ਜੇ ਵੱਢੇ, ਵੱਢ ਕੇ ਅਤੇ ਮੈਨੂੰ ਚੁਕਾ ਤੇ ਭਾਈ ਦੁੱਧ ਲਿਆ, ਦੁੱਧ ਲਿਆ ਕੇ ਨਾ ਫਿਰ ਦੁਪਹਿਰੋਂ ਦੁਪਹਿਰਾ ਮੇਰੇ 'ਤੇ ਹੀ ਰੱਖਿਆ ਨੇ ਤਵਾ, ਸਰਦਾਰ ਹੋਣਾਂ ਕੋਲੇ, ਚੌਂਕੌਰ ਕੋਲੇ, ਕੋਈ ਹੋਰ ਵੀ ਆਵੇ ਉਹਨੂੰ ਵੀ ਦੱਸ ਦੇਵੇ ਆਹ ਘੁੱਲੇ ਕਾ ਕੁੱਤਾ ਬਹੁਤ ਆ ਇਹ, ਬਹੁਤ ਭਾਣਾ, ਮੈਨੂੰ ਤਾਂ ਗੰਦਾ, ਮੈਨੂੰ ਤਾਂ ਇਹਨੇ ਅੱਜ ਬੱਸ ਕਰਾਤੀ ਮੇਰੀ, ਮੈਨੂੰ ਤਾਂ ਝੋਨੇ 'ਚ ਲੈ ਕੇ ਵੜ ਗਿਆ ਧੱਕੇ ਨਾਲ ਇਹ, ਐਂ ਕਰੇ ਟੁੱਟ ਟੁੱਟ ਪਵੇ ਮੈਨੂੰ ਭਰਾਵਾ। ਉਹ ਮੈਂ ਕਿਹਾ ਚੱਲ ਬਾਬਾ ਗਲਤੀ ਹੋ ਗਈ ਯਾਰ, ਬੱਸ ਕਰ, ਜਾਣ ਦੇ ਤੂੰ ਹੁਣ, ਕੋਈ ਨਹੀਂ। ਗਲਤੀ ਯਾਰ ਕੀ ਗਲਤੀ ਸਾਲਿਆ, ਮੈਂ ਤੇਰੇ ਪੱਠਿਆਂ 'ਤੇ ਬੈਠਾ, ਮੈਂ ਸਰਦਾਰ ਬੰਦਾ ਘਰੋਂ, ਮੈਂ ਸਾਲਿਆ ਤੂੰ ਮੈਨੂੰ ਪੱਠਿਆਂ ਪਿੱਛੇ ਫਿਰਦਾ ਸੀ ਕਿਤੇ ਝੋਨਾ, ਤੂੰ ਊਂ ਕਹਦੇ ਮੈਨੂੰ ਝੋਨਾ ਗੁੱਡਣਾ, ਆਪਾਂ ਗੁੱਡ ਦਿੰਦੇ ਯਾਰ, ਅਤੇ ਤੂੰ ਮੈਨੂੰ ਮਾਰਨਾ ਸੀ ਵਿੱਚ। ਇਹੋ ਜਿਹੀਆਂ ਗੱਲਾਂ ਭਾਈ ਇਹ ਕਰੇ ਅਤੇ ਮੈਨੂੰ ਵੀ ਰਹਿਮ ਜਿਹਾ ਆਵੇ। ਮੈਂ ਕਿਹਾ ਗਲਤੀ ਬਹੁਤ ਕਰੀ, ਪਰ ਇਹਨੇ ਬਹੁਤ ਗਾਲਾਂ ਕੱਢੀਆਂ। ਅਤੇ ਉਹ ਦਿਨ ਬੜੀ ਯਾਰ ਹਾਸੇ ਵਾਲੇ ਸੀ, ਬੜਾ ਚੰਗੇ ਦਿਨ ਸੀਗੇ ਅਤੇ ਬਹੁਤ ਰੌਣਕ ਲਾਉਂਦਾ ਸੀ ਬਾਬਾ ਘੁੱਗਾ। ਅਤੇ ਅਸੀਂ ਉਹਨੂੰ ਨਾਲ ਹੀ ਰੱਖਦੇ ਹੁੰਦੇ ਸੀ ਕਈ ਵਾਰ, ਚੱਲ ਚੱਲ ਯਾਰ ਰੌਣਕ ਹੀ ਇੰਨੀ ਵਧੀਆ, ਗਾਲਾਂ ਗੂਲਾਂ ਕੱਢ ਲੈਂਦਾ, ਚਾਰੇ ਛੇੜ ਛੂੜ ਲੈਂਦੇ ਸੀਗੇ ਅਤੇ ਬਹੁਤ ਉਹ ਨੇ ਫਿਰ ਸਾਨੂੰ ਗਾਲਾਂ ਕੱਢੀਆਂ ਅਤੇ ਚੱਲ ਇਸ ਤਰ੍ਹਾਂ ਸਾਡਾ ਹਾਸਾ ਮਖੌਲ ਚੱਲਦਾ ਹੀ ਰਹਿੰਦਾ ਸੀ।